ਅੱਜ ਤੁਹਾਨੂੰ ਪ੍ਰਧਾਨ ਬਣਾਇਆ ਗਿਆ, ਕੀ ਕਹਿਣਾ ਚਾਹੋਗੇ?
ਪਹਿਲਾਂ ਤੇ ਮੈਂ Model Town ਮਾਰਕੀਟ ਦਾ ਆਪਣੇ ਬਹੁਤ ਹੀ ਸਤਿਕਾਰਯੋਗ ਸ਼੍ਰੀ ਲਾਲੀ ਘੁੰਮਣ ਜੀ, ਉਹਨਾਂ ਦਾ ਮੈਂ ਧੰਨਵਾਦ ਕਰਦਾ ਆ ਔਰ ਸਾਰੀ ਹੀ ਉਹਨਾਂ ਦੀ ਟੀਮ ਦਾ ਧੰਨਵਾਦ ਕਰਦਾ ਆ ਕਿ ਮੈਨੂੰ ਇਹਨਾਂ ਨੇ ਇਸ ਲਾਇਕ ਸਮਝਿਆ, ਇਸ ਨਿਮਾਣੇ ਨੂੰ। ਮੈਂ ਇੱਕ ਗਰੀਬ ਘਰ ਤੋਂ ਜਨਮਿਆ ਬੱਚਾ ਆ ਤੇ ਮੈਂ ਗੁਰਦਾਸਪੁਰ ਦਾ ਰਹਿਣ ਵਾਲਾ ਆ। ਅੱਜ ਮੈਂ ਜਲੰਧਰ ਦੇ ਵਿੱਚ Model Town ਦੇ ਵਿੱਚ ਆਪਣਾ ਕਾਰੋਬਾਰ ਕਰਦਾ ਆ ਤੇ ਮੇਰੇ ਤੇ ਇਹਨਾਂ ਨੇ ਆਪਣਾ ਵਿਸ਼ਵਾਸ ਜਤਾਇਆ ਆ ਤੇ ਮੈਂ ਇਹਨਾਂ ਦੇ ਵਿਸ਼ਵਾਸ ਤੇ ਖਰਾ ਉਤਰਾਂਗਾ। ਇਸ ਚੀਜ਼ ਦਾ ਮੈਂ ਉਸ ਪ੍ਰਮਾਤਮਾ ਦੇ ਕੋਲ ਹਰ ਰੋਜ਼ ਸਵੇਰੇ ਉੱਠ ਕੇ ਇਹੀ ਮੈਂ ਕਹਾਂਗਾ ਕਿ ਹੇ ਪ੍ਰਮਾਤਮਾ, ਬਲ ਦੇਣਾ, ਬੁੱਧੀ ਦੇਣਾ ਤੇ ਮੈਂ ਜੋ ਮੈਂ Model Town ਦੇ ਲਈ ਕਰ ਸਕਾਂ ਉਹ ਮੈਂ ਕਰਾਂਗਾ ਔਰ Model Town ਨੂੰ ਇੱਕ ਸੁੰਦਰ ਬਣਾਉਣ ਦੇ ਵਿੱਚ ਔਰ Model Town ਮਾਰਕੀਟ ਦੇ ਲਈ ਮੈਂ ਪਹਿਲਾਂ ਵੀ ਕੰਮ ਕਰਦਾ ਸੀ, ਅੱਜ ਵੀ ਕੰਮ ਕਰਦਾ ਹਾਂ ਔਰ ਅੱਗੇ ਵੀ ਕੰਮ ਕਰਾਂਗਾ। ਗੁੱਡ, ਬੈਟਰ ਤੇ ਬੈਸਟ, ਠੀਕ ਹੈ। ਔਰ ਇਹਦੇ ਤੋਂ ਵੱਧ ਵੀ ਮੇਰਾ ਕੱਲਾ ਕੱਲਾ ਖੂਨ ਦਾ ਕਤਰਾ ਚਾਹੇ Model Town ਮਾਰਕੀਟ ਦੇ ਲਈ ਦਿੱਤਾ ਜਾਵੇ, ਮੈਂ ਦਵਾਂਗਾ ਔਰ ਮੈਂ Model Town ਲਈ ਸਭ ਕੁਝ ਕਰਨ ਨੂੰ ਤਿਆਰ ਹਾਂ, ਕਿਉਂਕਿ Model Town, ਜਿੱਦਾਂ ਕਿ ਸਾਡੇ ਲਖਨਪਾਲ ਜੀ ਨੇ ਦੱਸਿਆ ਕਿ ਇੱਕ ਹਾਰਟ ਹੈ Model Town. ਜੇ ਕਿਸੇ ਦਾ ਵਿਆਹ ਹੁੰਦਾ ਆ, ਉਹ ਵੀ ਗੇੜੀ ਲਾਉਣ Model Town ਚ ਆਉਂਦਾ ਆ। ਜੇ ਕਿਸੇ ਦੇ ਕੋਈ ਮੋਟਰਸਾਈਕਲ ਲੈਂਦਾ ਆ ਤਾਂ ਵੀ ਆਉਂਦਾ, ਗੱਡੀ ਆਉਂਦਾ, ਗੱਡੀ ਲੈਂਦਾ ਤਾਂ ਵੀ ਆਉਂਦਾ ਆ। ਜੇ Model Town ਵਧੀਆ ਹੋਵੇਗਾ ਤੇ ਸਭ ਕੁਝ ਹੀ ਵਧੀਆ ਹੋਵੇਗਾ। ਔਰ ਅਸੀਂ ਸਾਰੀ ਟੀਮ ਜੋ ਕਿ ਸਾਨੂੰ ਚਾਹੇ ਸਰਕਾਰੀ ਦਰਬਾਰੇ ਜਾ ਕੇ ਆਪਣੇ Model Town ਮਾਰਕੀਟ ਦੇ ਲਈ, ਉਹਨੂੰ ਚੰਗਾ ਬਣਾਉਣ ਦੇ ਲਈ ਸਾਨੂੰ ਹੱਥ ਪੈਰ ਜੋੜਨੇ ਪੈਣ, ਅਸੀਂ ਉਹ ਵੀ ਜੋੜ ਕੇ ਅਸੀਂ ਇੱਕ ਵਧੀਆ Model Town ਨੂੰ ਵਧੀਆ ਸਜਾਵਾਂਗੇ ਔਰ ਕਲੀਨ ਤੇ ਗ੍ਰੀਨ ਉਹਨੂੰ ਅਸੀਂ ਰੱਖਾਂਗੇ। ਔਰ ਮੈਂ ਮੀਡੀਆ ਦਾ ਇੱਥੇ ਆਉਣ ਤੇ ਆਪਣੇ ਦਿਲ ਦੀਆਂ ਗਹਿਰਾਈਆਂ ਤੋਂ ਆਪਣੇ ਦੁੱਗਲ ਪਰਿਵਾਰ ਵੱਲੋਂ ਧੰਨਵਾਦ ਕਰਦਾ ਕਿ ਇਸ ਨਿਮਾਣੇ ਦੇ ਇੱਕ ਵਾਰੀ ਕਹਿਣ ਤੇ ਆਪ ਜੀ ਇੱਥੇ ਆਏ ਜੇ। ਪ੍ਰਮਾਤਮਾ ਤੁਹਾਡੇ ਤੇ, ਤੁਹਾਡੇ ਸਾਰੇ ਹੀ ਘਰਾਂ ਪਰਿਵਾਰਾਂ ਤੇ ਆਪਣਾ ਮਿਹਰ ਭਰਿਆ ਹੱਥ ਰੱਖੇ। ਮੇਰੀਆਂ ਭੈਣਾਂ ਵੀ ਇੱਥੇ ਆਈਆਂ ਨੇ, ਮੇਰੇ ਵੀਰ ਵੀ ਆਏ ਨੇ ਔਰ ਇੱਥੇ ਅਹ, ਸੁਰਿੰਦਰਪਾਲ ਜੀ ਪ੍ਰਧਾਨ ਸਾਹਿਬ ਵੀ ਆਏ ਨੇ, ਸੰਦੀਪ ਸ਼ਾਹੀ ਜੀ ਵੀ ਆਏ ਨੇ। ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ, ਪ੍ਰੀਤ ਸੂਜੀ ਜੀ ਨੇ, ਸਾਰੇ ਜਿੰਨੇ ਵੀ ਮੇਰੇ ਭਰਾ ਆਏ ਹੈਗੇ ਨੇ, ਮੈਂ ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੇ ਧੰਨਵਾਦ ਕਰਦਾ ਆਪਣੇ ਵੱਲੋਂ ਔਰ ਆਪਣੇ ਚੇਅਰਮੈਨ ਸਾਹਿਬ ਵੱਲੋਂ ਔਰ ਮਾਰਕੀਟ ਐਸੋਸੀਏਸ਼ਨ Model Town ਵੱਲੋਂ। ਆਪਦਾ ਬਹੁਤ ਬਹੁਤ ਧੰਨਵਾਦ। ਬਹੁਤ ਬਹੁਤ ਪਿਆਰ ਦਿੱਤਾ ਤੁਸੀਂ। ਮੈਂ ਤੁਹਾਡਾ ਰਿਣੀ ਸੀ, ਰਿਣੀ ਹਾਂ ਔਰ ਮੈਂ ਹਮੇਸ਼ਾ ਤੁਹਾਡਾ ਰਿਣੀ ਰਵਾਂਗਾ। ਬਹੁਤ ਬਹੁਤ ਧੰਨਵਾਦ ਜੀ।
ਚੇਅਰਮੈਨ ਸਰਦਾਰ ਲਖਵੀਰ ਸਿੰਘ ਜੀ ਲਾਲੀ ਘੁੰਮਣ ਜੀ ਤੇ ਸਾਡੇ ਨਵੇਂ ਅੱਜ ਪ੍ਰਧਾਨ ਬਣੇ Rajeev Duggal ਜੀ, ਸਾਰੇ ਪੈਟਰਨ ਸਾਹਿਬ, ਸਾਰੇ ਆਨਰੇਰੀ ਮੈਂਬਰ ਜਿਹੜੇ ਸਾਡੇ ਐਸੋਸੀਏਸ਼ਨ ਦੇ ਬਹੁਤ ਹੀ ਸਤਿਕਾਰਯੋਗ, ਜਾਂ ਪਿੰਦਾ ਜੀ ਨੇ ਕਿਹਾ ਕਿ ਨਾਵਾਂ ਦੀ ਰਸਮ ਤੇ ਨਾ ਜੀ ਕਿਸੇ ਨੇ ਕਿਸੇ ਦਾ ਰਹਿ ਜਾਂਦਾ ਤੇ ਫਿਰ ਬੜਾ ਮਹਿਸੂਸ ਹੁੰਦਾ। ਤੇ ਖਾਸ ਕਰਕੇ ਅੱਜ ਜਿਹੜਾ ਮੈਂ ਮੀਡੀਆ ਦਾ ਬਹੁਤ ਆਭਾਰੀ ਹਾਂ, ਬੜੇ ਪ੍ਰੈਸ ਕਾਨਫਰੰਸਾਂ ਵੀ ਦੇਖੀ ਦੀਆਂ, ਪੋਲੀਟੀਕਲ ਵੀ, ਸਮਾਜਿਕ, ਸੋਸ਼ਲੀ, ਪਰ ਜਿੰਨਾ ਅੱਜ ਸਾਰੇ ਭਰਾਵਾਂ ਨੇ ਦੁੱਗਲ ਜੀ ਨੂੰ ਪਿਆਰ ਦਿੱਤਾ, ਇਹ ਤੋਂ ਪਤਾ ਲੱਗਦਾ ਕਿ Rajeev Duggal ਦਾ ਕੱਦ ਅੱਜ ਸਮਾਜ ਦੇ ਵਿੱਚ ਕਿੱਡਾ ਉੱਚਾ ਹੈ। ਤੋ ਪ੍ਰਭੂ ਦੀ ਕਿਰਪਾ ਦੇ ਨਾਲ ਇਸੇ ਜਿਹੜਾ ਸਪਿਰਿਟ ਦੇ ਨਾਲ ਇਹ ਆਪਣੇ ਨੂੰ ਮੇਨਟੇਨ ਕਰਕੇ ਰੱਖਣ। ਇਸ ਇੱਕ ਗੱਲ ਹੋਰ ਕਹਿਣੀ ਚਾਹਾਂਗਾ ਕਿ Rajeev Duggal ਨੂੰ ਜਿਹੜਾ ਪ੍ਰਧਾਨ ਬਣਾਉਣ ਵਾਸਤੇ ਮੈਂ ਕਹਾਂਗਾ ਕਿ ਪ੍ਰੈਸ ਦਾ ਬਹੁਤ ਵੱਡਾ ਯੋਗਦਾਨ, ਬਹੁਤ ਜ਼ਿਆਦਾ ਵਿੱਚੋਂ ਮੈਂਬਰ ਸਾਹਿਬਾਨ, ਮੈਂ ਨਾਂ ਨਹੀਂ ਲੈਂਦਾ ਕਿਹੜੀ, ਜਿਨ੍ਹਾਂ ਨਾਲ ਸਾਡਾ ਵੀ ਪਿਆਰ ਹੈ। ਸਾਨੂੰ ਵੀ ਕਈਆਂ ਨੇ ਕਿਹਾ ਕਿ ਯਾਰ ਇੰਨਾ ਡਿਲੇ ਕਰੀ ਜਾਂਦੇ ਹੋ, ਇਹ ਡਿਜ਼ਰਵ ਕਰਦੇ, ਇਹਨਾਂ ਨੂੰ ਪ੍ਰਧਾਨ ਡਿਕਲੇਅਰ ਕੀਤਾ ਜਾਵੇ। ਸੋ ਪ੍ਰਭੂ ਦੀ ਕਿਰਪਾ ਦੇ ਨਾਲ ਅੱਜ ਅਸੀਂ ਉਸ ਪਰਮ ਪਿਤਾ ਅੱਗੇ ਅਰਦਾਸ ਕਰਦੇ ਕਿ ਜੋ ਇਹਨਾਂ ਨੂੰ ਪਿਆਰ ਅੱਜ ਸਾਰੇ ਮੈਂਬਰ ਸਾਹਿਬਾਨ ਨੇ ਦਿੱਤਾ, ਖਾਸ ਕਰਕੇ ਪ੍ਰੈਸ ਨੇ ਜਿਹੜਾ ਸਹਿਯੋਗ ਤੇ ਆਪਣਾ ਆਸ਼ੀਰਵਾਦ ਦਿੱਤਾ, ਇਹਨੂੰ ਇੱਦਾਂ ਹੀ ਮੇਨਟੇਨ ਕਰਦੇ ਹੋਏ ਇਹ ਸਮਾਜ ਦੀ ਤੇ Model Town ਮਾਰਕਿਟ ਐਸੋਸੀਏਸ਼ਨ ਦੀ ਇੱਦਾਂ ਹੀ ਸੇਵਾ ਕਰਦੇ ਰਹਿਣ। ਇੱਕ ਗੱਲ ਦੁੱਗਲ ਸਾਹਿਬ ਨੇ ਕਹੀ ਸੀ ਕਿ ਬੈਗਰ ਸਾਰੇ ਮਾਰਕੀਟੋਂ ਭਜਾ ਤੇ ਦੇਖਿਆ ਨਹੀਂ ਲੱਭਦੇ। ਇਹ ਮੈਂ ਗੱਲ ਕਹੂੰਗਾ ਕਿ ਜਿੰਨੇ ਇਹਨਾਂ ਨੇ ਸਾਰੇ ਭਜਾਏ ਉਹ ਗੀਤਾ ਮੰਦਰ ਕੋਲ ਇਕੱਠੇ ਕਰਤੇ। ਹਾਂਜੀ, ਉਹ ਅੱਜ ਜਿੱਥੇ ਨਹੀਂ ਲੱਭਦਾ ਸ਼ਹਿਰ ਚੋਂ ਕੋਈ ਬੈਗਰ ਤੇ ਗੀਤਾ ਮੰਦਰ ਤੇ ਲੱਭੂਗਾ ਤੁਹਾਨੂੰ ਜਾ ਕੇ। ਉਦੋਂ ਮੈਂ ਸੀਪੀ ਸਾਹਿਬ ਦੀ ਮੀਟਿੰਗ 'ਚ ਬੋਲਿਆ, ਡੀ ਡੀਏਵੀ ਕਾਲਜ ਦੀ ਮੀਟਿੰਗ, ਇੱਕ ਮਿੰਟ ਇੱਕ ਇੱਕ ਮਿੰਟ ਰੁਕ ਜਾਓ, ਡੀਏਵੀ ਕਾਲਜ ਦੀ ਮੀਟਿੰਗ 'ਚ ਵੀ ਸੀਪੀ ਸਾਹਿਬ ਦੇ ਬੋਲਿਆ, ਤਾਂ ਇੱਥੇ ਆਪਣਾ ਕੰਟਰੀ ਦੀ ਮੀਟਿੰਗ 'ਚ ਵੀ ਬੋਲਿਆ। ਮੈਂ ਕਿਹਾ ਉੱਥੋਂ ਬੈਗਰਸ ਨੂੰ, ਬਾਕੀ ਮੈਂ ਕਿਹਾ ਉੱਥੇ ਕਸੂਰ ਕੋਈ ਸਾਡੇ ਜਿਹੜੇ ਆਪਣੇ ਡਿਵੋਟੀਜ਼ ਆਉਂਦੇ ਉਹਨਾਂ ਦਾ ਵੀ ਆ, ਕੋਈ ਆ ਕੇ ਕੰਬਲ ਵੰਡਦਾ ਹੋਊਗਾ, ਕੋਈ ਕੁਛ ਕਰੀ ਜਾਊ, ਕੋਈ ਨਾਲ ਘਰੋਂ ਬਣਾ ਕੇ ਪ੍ਰਸ਼ਾਦ ਲਿਆਊਗਾ, ਲਿਫਾਫਾ ਚੁੱਕ ਕੇ ਉਹ ਸੜਕੋਂ ਪਾਰ ਸੁੱਟਦੇ ਆ, ਪੈਸੇ ਜੇਬ 'ਚ ਇਹਨਾਂ। ਕਿਉਂਕਿ ਤੁਸੀਂ ਤਾਂ ਡਾਂਗਾਂ ਚੱਕ ਲਈਆਂ ਦੁੱਗਲ ਸਾਹਿਬ, ਤੁਸੀਂ ਡਾਂਗਾਂ ਨਾਲ ਕੱਢੇ, ਉਦਾਂ ਨਹੀਂ ਨਿਕਲਦੇ ਸੀ। ਉਹ ਸਾਡੀ ਸੰਗਤ ਕੋਲੋਂ ਡਾਂਗਾਂ ਨਹੀਂ ਚੱਕ ਹੋਣੀਆਂ। ਇਸ ਕਰਕੇ ਮੈਂ ਬੇਨਤੀ ਕਰਦਾ ਸਾਡੇ ਨਾਲ ਉੱਥੇ ਵੀ ਤੁਹਾਡੀ ਮਾਰਕੀਟ ਐਸੋਸੀਏਸ਼ਨ ਤੇ ਤੁਹਾਡਾ ਸਹਿਯੋਗ ਚਾਹੀਦਾ, ਤਾਂ ਕਿ ਅਸੀਂ ਉਸ ਜਿਹੜਾ ਇੱਕ ਬਦਨੁਮਾ ਦਾਗ ਹੈ, ਛੋਟੇ ਛੋਟੇ ਬੱਚਿਆਂ ਨਾਲ ਲੈ ਕੇ ਚਾਰ ਚਾਰ ਪੰਜ ਪੰਜ ਸਾਲ ਦੀਆਂ ਕੁੜੀਆਂ ਨਾਲ ਲੈ ਕੇ ਜਿਹੜੀਆਂ ਲੇਡੀਜ਼ ਘੁੰਮਦੀਆਂ। ਪਰਸੋਂ ਵੀ ਇੱਕ ਬੰਦਾ ਕਾਰ ਬੈਕ ਕਰ ਰਿਹਾ ਸੀ, ਪਿੱਛੇ ਬੱਚਾ, ਮੈਂ ਕੁਦਰਤੀ ਉੱਥੇ ਪਹੁੰਚਿਆ, ਮੈਂ ਗੱਡੀ ਲਾਈ, ਮੈਂ ਉਸ ਵੇਲੇ ਆਵਾਜ਼ ਮਾਰੀ ਭਾਈ ਸਾਹਿਬ ਨੂੰ, ਹੱਥ ਮਾਰਿਆ ਕਾਰ ਦੇ ਉੱਤੇ, ਮੈਂ ਕਿਹਾ ਦੋ ਮਿੰਟ ਪਿੱਛੇ ਦੇਖੋ ਸ਼ੀਸ਼ੇ ਲੱਗੇ ਤੁਹਾਡੇ। ਕਹਿੰਦਾ ਬਾਊ ਜੀ ਬਿਲਕੁਲ ਥੱਲੇ ਬੈਠਾ। ਮੈਂ ਵੈਰੀ ਸੌਰੀ। ਉਹਨੇ ਪਤਾ ਨਹੀਂ ਪੰਜਾਹ ਮਾਫੀਆਂ ਮੰਗੀਆਂ ਹੋਣੀਆਂ, ਕਹਿੰਦੀ ਕੋਈ ਮਿਸਹੈਪ ਹੋ ਗਿਆ ਤੇ ਉਹ ਵਿੱਚੇ ਉਹਨਾਂ ਮੰਦਰ ਦੀ ਕਮੇਟੀ ਲਪੇਟ ਦੇਣੀ, ਵਿੱਚੇ ਹੋਰ ਜਿਹੜਾ ਜਿਹਦੀ ਗੱਡੀ ਥੱਲੇ ਉਹ ਤਾਂ ਲਪੇਟਿਆ ਲਪੇਟਿਆ ਗਿਆ। ਸੋ ਕਹਿਣ ਦਾ ਭਾਵ ਸਾਡਾ, ਇਹਨੂੰ ਗੁੱਸਾ ਨਾ ਸਮਝਿਓ, ਇਹ ਇੱਕ ਇਹ ਸੁਝਾਅ ਆ।
ਨਹੀਂ, ਮੈਂ ਗੁੱਸਾ ਨਹੀਂ ਸਮਝਦਾ। ਮੈਂ ਇੱਕ ਗੱਲ ਦੱਸਦਾ, ਇੱਕ ਗੱਲ ਕਹਿਣਾ,
ਸਤਿਕਾਰਯੋਗ ਨੇ, ਸਾਡੇ ਫਾਦਰ ਸਮਾਨ ਨੇ ਸ਼੍ਰੀ ਵਿਜੇ ਖੁੱਲਰ ਜੀ। ਖੁੱਲਰ ਸਾਹਿਬ, ਗੱਲ ਇਦਾਂ ਸੀਗਾ ਕਿ ਇੱਧਰ ਨੂੰ ਤਾਂ ਨਹੀਂ ਸੀ ਆਉਂਦੇ ਕਿ ਗੀਤਾ ਮੰਦਰ ਦੇ ਪ੍ਰਧਾਨ ਸਾਹਿਬ ਨੇ ਤੇ ਉਹਨਾਂ ਨੇ ਕਹਿਣਾ ਪਹਿਲਾਂ ਆਪਣੀ ਤਾਂ ਤੁਸੀਂ ਸਾਂਭ ਲਓ ਮਾਰਕੀਟ, ਫਿਰ ਇੱਧਰ ਆਇਓ। ਅੱਜ ਮੀਡੀਆ ਦੇ ਦੁਆਰਾ ਸਾਹਿਬ ਨੇ ਕਹਿ ਦਿੱਤਾ ਹੈਗਾ ਆ, ਖੁੱਲਰ ਸਾਹਿਬ ਨੇ, ਕਿ ਇੱਥੋਂ ਜਿਹੜੇ ਬੈਗਰਸ ਭਜਾਉਣੇ ਆ, ਪਰ ਡੰਡੇ ਦੇ ਨਾਲ ਨਹੀਂ, ਮੰਦਰ ਦਾ ਕੰਮ ਹੈ, ਹੱਥ ਜੋੜ ਕੇ ਪੈਰੀ ਹੱਥ ਲਾ ਕੇ ਉਹਨਾਂ ਨੂੰ ਉੱਥੋਂ ਜੋ ਕਿ ਭਜਾਵਾਂਗੇ। ਤੇ ਪਹਿਲਾ ਜਿਹੜਾ ਕੰਮ ਹੈਗਾ ਮੇਰਾ, ਮੇਰੀ ਐਸੋਸੀਏਸ਼ਨ ਦੇ ਨਾਲ, ਮੇਰੇ ਸਤਿਕਾਰਯੋਗ ਪੈਡਲਰ ਸਾਹਿਬ ਦੇ ਨਾਲ, ਵਾਈਸ ਚੇਅਰਮੈਨ ਸਾਹਿਬ ਨਾਲ ਲਖਨਪਾਲ ਜੀ ਨੇ, ਸਾਰੀ ਟੀਮ ਹੈ, ਰੋਬਨ ਜੀ ਨੇ, ਬਾਬਾ ਜੀ ਨੇ, ਮੋਨੂ ਜੀ ਨੇ, ਢੀਗਰਾ ਸਾਹਿਬ ਨੇ ਔਰ ਨਾਲ ਦਿਵਜੋਤ ਜੀ ਨੇ, ਸ਼੍ਰੀ ਲਾਲੀ ਘੁੰਮਣ ਜੀ ਚੇਅਰਮੈਨ ਸਾਹਿਬ ਨੇ, ਇਹਨਾਂ ਸਾਰਿਆਂ ਦੀ ਟੀਮ ਦੇ ਨਾਲ ਸਾਨੂੰ ਚਾਹੇ ਉਹਨਾਂ ਦੇ ਪੈਰੀ ਹੱਥ ਲਾਉਣੇ ਪੈਣ, ਚਾਹੇ ਹੱਥ ਜੋੜਨੇ ਪੈਣ, ਇਹ ਅਸੀਂ ਕੱਲ ਮੰਦਰ ਤੋਂ ਹੀ ਕੰਮ ਸ਼ੁਰੂ ਕਰਾਂਗੇ। ਅੱਜ ਤੇ ਅਸੀਂ ਤੁਹਾਨੂੰ ਇੱਥੇ ਨਮਨ ਕਰਕੇ ਆਸ਼ੀਰਵਾਦ ਲੈਣਾ ਆ ਤੇ ਕੱਲ ਤੋਂ ਜਿਹੜੀ ਆ ਸਾਨੂੰ ਸ਼ਕਤੀ ਮਿਲ ਜੇਗੀ ਤੇ ਅਸੀਂ ਤੁਹਾਡੀਆਂ ਜੋ ਕਹੇ ਤੇ ਖੜੇ ਉਤਰਾਂਗੇ ਜੀ। ਬਹੁਤ ਬਹੁਤ ਧੰਨਵਾਦ।
ਹਾਂ, ਪਰ ਇਹਦੇ ਕੰਮ ਸਾਡੇ ਨਾਲ ਡਬਲ ਹੈ ਔਰ ਬੜਾ ਹਿੰਮਤੀ ਹੈ। ਮੈਂ ਵੀ ਪ੍ਰੈਜ਼ੀਡੈਂਟ ਰਹਿ ਚੁੱਕਾ, ਨਾਗਪਾਲ ਜੀ ਵੀ ਪ੍ਰੈਜ਼ੀਡੈਂਟ ਰਹਿ ਚੁੱਕੇ, ਇੱਥੇ ਦੋ ਤਿੰਨ ਐਕਸ ਪ੍ਰੈਜ਼ੀਡੈਂਟਸ ਹੈਗੇ। ਪਰ ਗੱਲ ਪ੍ਰੈਜ਼ੀਡੈਂਟ ਦੀ ਨਹੀਂ, ਨਾ ਹੀ ਅਹੁਦੇ ਦੀ ਹੈ, ਗੱਲ ਕੰਮ ਦੀ ਹੈ। ਤੇ ਇਸ ਭਰਾ ਤੋਂ ਬੜੀ ਉਮੀਦਾਂ ਹੈਗੀਆਂ ਸਾਰਿਆਂ ਨੂੰ ਕਿ ਇਹ ਹੁਣ ਅੱਗੇ ਲੱਗ ਕੇ ਕੰਮ ਕਰੇਗਾ, ਮਾਰਕੀਟ ਵਾਸਤੇ ਅੱਛਾ ਕਰੇਗਾ। ਜਿੱਥੇ ਕੁਝ ਵੀ ਅੱਛਾ ਨਹੀਂ ਹੋਏਗਾ, ਸਭ ਤੋਂ ਪਹਿਲੇ ਅਸੀਂ ਅਪੋਜ਼ ਕਰਾਂਗੇ, ਬਾਕੀ ਬਾਅਦ ਚ ਕਰਨਗੇ। ਮਤਲਬ ਇਹ ਚੀਜ਼ ਡਿਸਾਈਡਡ ਹੈ। ਮਤਲਬ ਸਾਡੇ ਚੇਅਰਮੈਨ ਸਾਹਿਬ ਨੇ ਬੜਾ ਵਿਸ਼ਵਾਸ ਦਿਖਾਇਆ ਦੁੱਗਲ ਭਰਾ 'ਚ ਔਰ ਸਾਡਾ ਵੀ ਵਿਸ਼ਵਾਸ ਹੈ ਇਸ ਭਰਾ 'ਚ। ਔਰ ਇਹ ਭਰਾ ਹਮੇਸ਼ਾ ਸਾਰਿਆਂ ਨਾਲ ਖੜਿਆ ਹੁੰਦਾ ਹੈ, ਹਮੇਸ਼ਾ ਸਾਰਿਆਂ ਦਾ ਸਾਥ ਦਿੰਦਾ ਹੈ। ਇਸ ਕਰਕੇ ਮਾਰਕੀਟ, ਪੂਰੀ ਮਾਰਕੀਟ ਨੇ ਇਕਜੁੱਟ ਹੋ ਕੇ ਦੁੱਗਲ ਜੀ ਤੁਹਾਡਾ ਸਾਥ ਦਿੱਤਾ ਹੈ। ਤੁਸੀਂ ਹੁਣ ਇਹਨੂੰ ਕਿੱਦਾਂ ਅੱਗੇ ਲੈ ਕੇ ਜਾਣਾ ਹੈ, ਤੁਹਾਡੇ ਉੱਪਰ ਹੈ।
ਬਹੁਤ ਬਹੁਤ ਧੰਨਵਾਦ ਤੁਹਾਡੇ ਨਾਲ।
ਹਾਂ, ਔਰ ਤੁਸੀਂ ਅੱਛਾ ਕੰਮ ਕਰੋ, ਸਾਰੇ ਭਰਾ ਤੁਹਾਡੇ ਹਮੇਸ਼ਾ ਹੀ ਨਾਲ ਰਹਿਣਗੇ, ਪੂਰੀ ਸਪੋਰਟ ਹੈ ਤੁਹਾਨੂੰ। ਮਾਰਕੀਟ ਜਲੰਧਰ ਦਾ ਦਿਲ ਹੈ ਔਰ ਇਹਨੂੰ ਸੰਭਾਲਣਾ ਬਹੁਤ ਜ਼ਰੂਰੀ ਹੈ। ਇਹਨੂੰ ਜਿੰਨੀ ਜਲਦੀ ਔਰ ਇਹ ਕਰਮਾਂ ਨਾਲ ਸੰਭਲਣਾ, ਇਹ ਗੱਲਾਂ ਨਾਲ ਨਹੀਂ ਸੰਭਲਣਾ। ਆਪਾਂ ਸਾਰੇ ਭਰਾਵਾਂ ਨੂੰ ਮਿਲ ਕੇ ਕੰਮ ਕਰਨਾ ਪਏਗਾ ਔਰ ਹਰ ਇੱਕ ਨੂੰ ਆਪਣਾ ਰੋਲ ਅਦਾ ਕਰਨਾ ਪਏਗਾ। ਇਕੱਲਾ ਇੱਕ ਭਰਾ ਵੀ ਨਹੀਂ ਕਰ ਪਾਏਗਾ। ਔਰ ਇੱਕ ਵਾਰੀ ਮਾਰਕੀਟ ਅੱਛੇ ਢੰਗ ਨਾਲ ਸੰਭਾਲੀ ਗਈ, ਜਿੱਦਾਂ ਪਹਿਲੇ ਸੀ, ਚਾਹੇ ਉਹ ਮਨੋਜ ਭਾਜੀ ਦੇ ਟਾਈਮ ਤੇ ਸੀ, ਚਾਹੇ ਕਿਸੇ ਵੀ ਟਾਈਮ ਤੇ, ਅੱਛੀ ਤਰ੍ਹਾਂ ਮਾਰਕੀਟ 'ਚ ਇਵੈਂਟਸ ਹੋਣ, ਮਾਰਕੀਟ 'ਚ ਫੰਕਸ਼ਨਸ ਹੋਣ ਔਰ ਜੋ ਵੀ ਸੋਚ ਹੋਏ ਉਹ ਬਿਜ਼ਨਸ ਮਾਈਂਡਡ ਹੋਏ। ਸਾਡਾ ਬਿਜ਼ਨਸ ਵਧਣਾ ਚਾਹੀਦਾ। ਮਾਰਕੀਟ 'ਚ ਪਾਰਕਿੰਗ ਦੀ ਸਮੱਸਿਆ, ਸਫਾਈ ਦੀ ਸਮੱਸਿਆ, ਸਾਰੀ ਸਮੱਸਿਆ ਤੁਹਾਨੂੰ ਇੱਕ ਇੱਕ ਕਰਕੇ ਦੇਣੀ ਹੈ ਔਰ ਤੁਸੀਂ ਇੱਕ ਇੱਕ ਕਰਕੇ ਇਹਦਾ ਹੱਲ ਲੱਭੋ। ਅਸੀਂ ਸਾਰੇ ਭਰਾ ਤੁਹਾਡੇ ਨਾਲ ਆ, ਸਾਰੀ ਟੀਮ ਸਾਹਮਣੇ ਬੈਠੀ ਹੈ ਵੀ ਤੁਹਾਡੇ ਨਾਲ ਹੈ। ਮੀਡੀਆ ਦੀ ਸਪੋਰਟ ਬਹੁਤ ਜ਼ਰੂਰੀ ਹੈ। ਸਾਡਾ ਜਿਹੜਾ ਅੱਛਾ ਕੰਮ ਹੈ ਉਹਨੂੰ ਹਾਈਲਾਈਟ ਕੀਤਾ ਜਾਏ ਤਾਂ ਕਿ ਸਾਰਿਆਂ ਨੂੰ ਮੋਟੀਵੇਸ਼ਨ ਮਿਲੇ ਤੇ ਜਿੱਥੇ ਕੁਝ ਗਲਤ ਹੈ ਤੇ ਭਰਾ ਤਾਂ ਵੀ ਦੱਸਣ ਕਿ ਇਹ ਗਲਤ ਹੈ ਤੇ ਆਪਾਂ ਉਹਨੂੰ ਦੁਬਾਰਾ ਰਿਪੀਟ ਨਾ ਕਰੀਏ। ਪਰ ਸਾਡੀ ਗੁੱਡ ਵਿਸ਼ਿਜ਼ ਦੁੱਗਲ ਜੀ ਤੁਹਾਡੇ ਨਾਲ ਹੈ ਹਮੇਸ਼ਾ ਔਰ ਦਿਲੋਂ ਤਨ ਮਨ ਧਨ ਤੁਹਾਡੇ ਨਾਲ।
ਸਾਰਿਆਂ ਨੇ ਪਹੁੰਚ ਕੀਤੀ ਤੇ ਮੈਂ ਆਪਣੀ ਟੀਮ ਜਿਹੜੀ ਵੀ ਹੈ, ਕਿਹਦਾ ਕਿਹਦਾ ਨਾਂ ਲਵਾਂ, ਸਾਰੇ ਸਤਿਕਾਰਯੋਗ ਨੇ।
ਕੁਝ ਪਿਛਲੀਆਂ ਯਾਦਾਂ ਖੱਟੀਆਂ ਮਿੱਠੀਆਂ ਛੱਡ ਕੇ ਇੱਕ ਵਾਰ ਫਿਰ ਦੁੱਗਲ ਸਾਹਿਬ ਦੇ ਉੱਤੇ ਜੋ ਸਾਡੀ ਸਾਰੀ ਮਾਰਕੀਟ ਨੇ ਇੱਕ ਵਿਸ਼ਵਾਸ ਪ੍ਰਗਟ ਕੀਤਾ। ਕੁਝ ਟਾਈਮ ਸੀ ਜਦੋਂ ਮੈਂ Model Town ਮਾਰਕੀਟ ਦੇ ਵਿੱਚ ਆਇਆ ਸੀ, ਸ੍ਰੀ ਮਨੋਜ ਅਰੋੜਾ ਪ੍ਰਧਾਨ ਸੀ ਔਰ ਕਦੀ ਵੀ ਕੋਈ ਭੀੜ ਪੜਦੀ ਸੀ ਤੇ ਮਨੋਜ ਅਰੋੜਾ ਜੀ ਸਾਡੇ ਡਟ ਕੇ ਖੜੇ ਹੁੰਦੇ ਸੀ। ਮੈਂ ਚਾਹੁੰਦਾ ਉਹੀ ਦੁੱਗਲ ਜੀ ਉਹਨਾਂ ਦੇ ਕ- ਕਦਮਾਂ ਦੇ ਉੱਤੇ ਚੱਲਣ ਕਿ ਮਾਰਕੀਟ ਦੇ ਵਿੱਚ ਕੋਈ ਵੀ ਕਿਸੇ ਕਿਸੇ ਨੂੰ ਵੀ ਪ੍ਰੋਬਲਮ ਆਉਂਦੀ ਹੈ ਤੇ ਦੁੱਗਲ ਸਾਹਿਬ, ਅਸੀਂ ਤੁਹਾਡੇ ਨਾਲ ਸਾਰੇ ਖੜੇ ਹਾਂ, ਤੁਸੀਂ ਸਤੰਭ ਬਣ ਕੇ ਖੜੇ ਹੋਣਾ। ਔਰ ਲੋਕਾਂ ਨੂੰ ਇੱਕ ਵਾਰੀ ਦੱਸ ਦਿਓ ਕਿ ਵੀ Model Town ਮਾਰਕੀਟ ਜਿਹੜੀ ਜਲੰਧਰ ਦੇ ਵਿੱਚ ਇੱਕ ਦਿਲ ਹੈ, ਜਿਹੜਾ ਜਿੱਦਾਂ ਆਪਾਂ ਕਹਿ ਲਈਏ ਵੀ ਕਨਾਟ ਪੈਲੇਸ ਦਿੱਲੀ ਦਾ ਕਹਿ ਸਕਦੇ ਹਾਂ। ਸੋ ਸਾਰੀ ਟੀਮ, ਬਹੁਤ ਬਹੁਤ ਧੰਨਵਾਦ ਤੁਹਾਡਾ, ਮੀਡੀਆ ਦਾ ਧੰਨਵਾਦ, ਸਾਰੇ ਆਇਆਂ ਦਾ ਧੰਨਵਾਦ। ਮੇਰੇ ਵੱਲੋਂ ਔਰ ਸਾਡੇ ਸਾਡੇ ਪੈਟਰਨ ਵੱਲੋਂ ਜੋ ਵੀ ਤੁਹਾਨੂੰ ਲੋੜ ਪਏਗੀ, ਅਸੀਂ ਤੁਹਾਡੇ ਨਾਲ ਖੜਾਂਗੇ। ਧੰਨਵਾਦ।